ਕਿਹੜੇ ਘਰੇ? ਆਹ ਘਰ ਹੈ, ਪਤਾ ਨਹੀਂ ਕਿਤੇ ਆਹ ਘਰ ਤਾਂ ਨਹੀਂ ਹੈਗਾ। ਐਡਰੈਸ ਤਾਂ ਉਰੇ ਦੀ ਦੱਸਿਆ, ਗਾਹਾਂ ਵਾਲਾ ਹੈ। ਦੇਖਦਾ ਭਲਾ। ਆਹ ਹੋ ਸਕਦਾ ਹੈ ਨਾ, ਵਾਰਡ ਨੰਬਰ ਤਾਂ ਇਹੀ ਹੈ। ਐਡਰੈਸ ਸਹੀ ਦੱਸੀ ਜਾਂਦੇ ਨੇ। ਉਹ ਜਵਾਕ ਜਿਹਾ ਬੈਠਾ ਸਾਈਕਲੀ ਜੀ ਦਾ ਕੁਛ ਕਰੀ ਜਾਂਦਾ, ਉਹਨੂੰ ਪੁੱਛਣ ਦੇ ਭਲਾ।
ਆ ਚੈਨ ਜੀ ਵੀ ਨਾ ਕਦੇ ਪਜਾਮਾ ਪਾੜੂਗੀ। ਕਹਿ ਕੇ ਡੈਡੀ ਨੂੰ ਲੋਟ ਕਰਾਉਣੇ ਆ ਵੀ ਸੱਟ ਮਾਰੂ ਇਹ ਕਦੇ।
ਉਹ ਕਾਕੇ।
ਹਾਂਜੀ।
ਉਰੇ ਇੱਥੇ ਜੇ ਕਿਤੇ ਨਾ, ਉਰੇ ਮੈਨੂੰ ਐਡਰੈਸ ਦਾ ਪਤਾ ਲੱਗਿਆ ਵੀ ਉਰੇ ਗੁਰਮੇਲ ਮਾਨਸ ਵਾਲੇ ਦਾ ਘਰ ਕਿੱਥੇ ਹੈ?
ਹਾਂਜੀ, ਉਹ ਮੇਰਾ ਬਾਪੂ ਹੀ ਹੈ ਜੀ, ਮੈਂ ਲੈ ਚੱਲਦਾ।
ਚਲੋ, ਮੈਂ ਤਾਂ ਬਹੁਤ ਚਿਰ ਦਾ ਫਿਰਦਾ ਭਾਲਦਾ।
ਅੱਛਾ।
ਹਾਂ।
ਨਾ ਕੋਈ ਨਹੀਂ, ਆਇਓ। ਇੱਥੇ ਹੀ ਹੈ ਜੀ ਘਰ, ਮੈਂ ਤੁਹਾਨੂੰ ਲੈ ਚੱਲਦਾ। ਇੱਥੇ ਹੀ ਹੈ ਜੀ ਘਰ ਉਹਨਾਂ ਦਾ।
ਅੱਛਾ, ਮੈਂ ਤਾਂ ਤਿੰਨ ਚਾਰ ਗੇੜੇ ਦੇ ਗਿਆ ਉਰੋਂ ਦੀ।
ਨਾ ਕੋਈ ਨਹੀਂ, ਮੈਂ ਤੁਹਾਨੂੰ ਲੈ ਚੱਲਦਾ। ਆਹੀ ਹੈ ਜੀ।
ਆਹੀ ਹੈ?
ਹਾਂਜੀ।
ਅੱਛਾ, ਲੈ ਫਿਰ ਇਹਨੂੰ ਮੈਂ ਸਾਈਡ ਜੀ ਤੇ ਲਾ ਲਾਂ।
ਆਹੀ ਘਰ ਹੈ ਜੀ।
ਅੱਛਾ ਜੀ।
ਆ ਬੈਠੇ ਨੇ ਜੀ ਬਾਪੂ।
ਅੱਛਾ ਅੱਛਾ।
ਆਓ ਜੀ, ਆਓ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੋਰ?
ਗੁਰਮੇਲ ਸਿੰਘ ਤੁਹਾਡੇ ਹੀ ਨਾਮ ਹੈ ਜੀ?
ਹਾਂ ਹਾਂ ਜੀ, ਆਪਣਾ ਨਾਮ ਹੈ।
ਅੱਛਾ ਅੱਛਾ।
ਹੋਰ ਜੀ ਆਇਆਂ ਨੂੰ?
ਹਾਂਜੀ ਹਾਂਜੀ, ਤੇ ਉਹ ਅਹ ਮੈਂ ਚਿੱਠੀ ਲੈ ਕੇ ਆਇਆ ਜੀ ਪੋਸਟਮੈਨ ਦੀ।
ਕੰਮ ਸੀ ਕੋਈ? ਅੱਛਾ ਅੱਛਾ।
ਹਾਂਜੀ ਹਾਂ, ਮੈਂ ਤਾਂ ਉਰੋਂ ਨਾ ਅਹ, ਸਵੇਰ ਦਾ ਕਈ ਗੇੜੇ ਕੱਢ ਗਿਆ ਜੀ।
ਅੱਛਾ।
ਹਾਂਜੀ।
ਪਤਾ ਨਹੀਂ, ਇੱਥੇ ਪੁੱਛ ਲੈਂਦੇ ਕਿਸੇ ਨੂੰ।
ਬਸ ਪਹਿਲਾਂ ਹਾਂਜੀ ਹਾਂਜੀ ਹਾਂ।
ਆਹ ਮੁੰਡਾ ਆਪਣਾ ਉਰੀ ਫਿਰਦਾ ਸੀ। ਅੱਛਾ।
ਤੇ ਆਹ ਆਪਣੀ ਤੁਹਾਡੀ ਚਿੱਠੀ ਹੈ ਜੀ।
ਅੱਛਾ।
ਤੇ ਤੁਹਾਥੋਂ ਮੈਂ ਸਾਈਨ ਕਰਾਉਣੇ ਨੇ ਜੀ।
ਅੱਛਾ ਜੀ, ਲਿਆਓ।
ਲਓ ਜੀ, ਇਹਦੇ ਉੱਪਰ ਸਾਈਨ ਕਰ ਦਿਓ, ਆਹ ਪੈਨ ਲੈ ਲਓ ਜੀ।
ਕਿੱਥੇ, ਉਰੇ ਕਰਨੇ ਆ ਜੀ?
ਹਾਂਜੀ ਹਾਂ, ਇੱਥੇ ਕਰ ਦਿਓ ਜੀ।
ਅੱਛਾ ਜੀ।
ਲਓ, ਇਹ ਕਾਹਦੇ ਵਾਸਤੇ ਨੇ ਜੀ?
ਇਹ ਸਾਈਨ ਸਾਨੂੰ ਡਿਪਾਰਟਮੈਂਟ ਦੇ ਵਿੱਚ ਜੀ ਆਪਣੇ ਦੇ ਵਿੱਚ ਲੈਣੇ ਪੈਂਦੇ ਨੇ ਜੀ।
ਬੈਠੋ। ਅੱਛਾ ਜੀ।
ਹਾਂਜੀ ਹਾਂ, ਜਿਵੇਂ ਕਈ ਵਾਰੀ ਕੋਈ ਚਿੱਠੀ ਪੱਤਰ ਦਿੰਨੇ ਆ ਜੀ, ਤੇ ਉਹ ਫਿਰ ਸਾਈਨ ਲੈ ਲੈਂਦੇ ਆ।
ਹਾਂਜੀ। ਚਾਹ ਦੱਸੋ ਪਹਿਲਾਂ।
ਅ, ਬਸ ਜੀ, ਧੰਨਵਾਦ ਜੀ।
ਠੰਡਾ ਮੰਗਾ ਦਿੰਦੇ ਹਾਂ।
ਨਾ ਜੀ, ਬਸ ਬਸ, ਕਾਸੀ ਦੀ ਲੋੜ ਨਹੀਂ, ਬਹਿ ਜਾ ਕਾਕੇ।
ਬਹਿ ਜਾ ਪੁੱਤ, ਬਹਿ ਜਾ, ਬਹਿ ਜਾ।
ਤੇ ਉਹ ਬਸ ਸਵੇਰ ਦਾ ਉਰੇ ਨਾ ਮੈਂ ਦੋ ਤਿੰਨ ਗੇੜੇ ਦੇ ਗਿਆ।
ਅੱਛਾ।
ਡਰੈਸ ਤਾਂ ਆਪਣਾ ਸਹੀ ਸੀ ਇਹਦੇ ਉੱਪਰ ਪਾਇਆ ਹੋਇਆ।
ਅੱਛਾ।
ਹਾਂਜੀ ਹਾਂ।
ਬਸ ਉਹ ਫਿਰ ਦਿੱਕਤ ਪੈ ਜਾਂਦੀ ਹੈ ਮਾੜੀ ਮੋਟੀ।
ਹਾਂਜੀ ਹਾਂ, ਕਈ ਵਾਰੀ ਐ ਹੁੰਦਾ ਜੀ ਵੀ ਜੇ ਆਪਾਂ ਤੁਰੇ ਜਾਂਦੇ ਕਿਸੇ ਰਸਤੇ 'ਚੋਂ ਪੁੱਛਦੇ ਆ ਰਾਹੀ ਨੂੰ, ਨਹੀਂ ਘਰ ਦਾ ਪਤਾ ਹੁੰਦਾ ਜੀ।
ਹਾਂ। ਨਹੀਂ ਹੁੰਦਾ ਜੀ।
ਹਾਂਜੀ ਹਾਂ, ਉਹ ਫਿਰ ਮੈਂ ਜਦੋਂ ਦੋ ਤਿੰਨ ਗੇੜੇ ਦਿੱਤੇ ਜੀ, ਇਹ ਆਪਣਾ ਕਾਕਾ ਕਿਤੇ ਪਹਿਲਾਂ ਮੇਰੇ ਨਾਲ ਇੱਕ ਦੋ ਗੇੜੇ ਦਿੱਤੇ ਨੇ ਜੀ ਇਹਨੇ।
ਅੱਛਾ। ਅੱਛਾ।
ਮੈਂ ਆਖਿਆ ਵੀ ਲੱਗਦਾ ਇਹ ਉਰੇ ਨੇੜੇ ਤੇੜੇ ਦਾ ਹੀ ਹੈ, ਵੀ ਇਸੇ ਨੂੰ ਪੁੱਛ ਲੈਂਦੇ ਆ।
ਹਾਂ। ਠੀਕ ਹੈ ਜੀ।
ਇਹ ਫਿਰ ਕਹਿੰਦਾ ਵੀ ਮੇਰਾ ਤਾਂ ਬਾਪੂ ਹੈ ਜੀ, ਸਾਡੇ ਆਪਦੇ ਹੀ ਹੈ।
ਅੱਛਾ।
ਮੈਂ ਕਿਹਾ ਚਲੋ ਠੀਕ ਹੈ।
ਘਰੇ ਨਿਕਲਿਆ ਆਇਆ ਕੰਮ।
ਹਾਂ ਜੀ ਹਾਂ,
ਹਾਂ। ਚਾਹ ਤੇ ਤਾਂ ਕੋਈ ਚਿਰ ਨਹੀਂ ਲੱਗਦਾ।
ਬਸ ਜੀ ਬਸ, ਧੰਨਵਾਦ ਜੀ। ਤੇ ਬਸ ਆਹੀ ਚਾਹ ਹੈ ਜੀ।
ਚਲੋ, ਬਹੁਤ ਵਧੀਆ ਕੀਤਾ ਜੀ।
ਹਾਂਜੀ, ਜਲਦੀ ਹੋ ਗਿਆ ਆਪਣਾ ਕੰਮ।
ਹਾਂ ਹਾਂ ਜੀ, ਚਲੋ।
ਹਾਂਜੀ, ਨਹੀਂ ਤਾਂ ਫਿਰ ਮੈਨੂੰ ਪੋਸਟ ਆਫਿਸ ਦੇ ਵਿੱਚ।
ਬਸ ਮੈਂ ਵੀ ਹੁਣੀ ਆਇਆ ਸੀ, ਮੌਕੇ ਤੇ ਮਿਲ ਗਏ, ਚਲੋ।
ਅੱਛਾ, ਨਹੀਂ ਤਾਂ ਫਿਰ ਅਸੀਂ ਜਦੋਂ ਨਹੀਂ ਘਰ ਲੱਭਦਾ ਜੀ, ਪੋਸਟ ਆਫਿਸ ਦੇ ਵਿੱਚ ਹੀ ਲੈ ਜਾਂਦੇ ਆ।
ਅੱਛਾ, ਵਾਪਸ ਲੈ।
ਉਹ ਫਿਰ ਹਾਂਜੀ ਹਾਂ, ਫਿਰ ਉਹ ਜਾ ਕੇ ਉੱਥੋਂ ਪੋਸਟ ਆਫਿਸ 'ਚੋਂ ਹੀ ਲੈ ਆਉਂਦੇ ਨੇ ਬਾਲੇ ਵਾਲੇ।
ਹਾਂਜੀ ਹਾਂਜੀ।
ਹਾਂ, ਵੀ ਚਿੱਠੀ ਆਈ ਨਹੀਂ ਜੀ। ਚਲੋ ਠੀਕ ਹੈ ਜੀ।
ਅੱਛਾ ਜੀ।
ਹਾਂਜੀ,
ਚਲੋ ਠੀਕ ਹੈ ਜੀ, ਧੰਨਵਾਦ ਜੀ ਆਇਆਂ ਨੂੰ।
ਠੀਕ ਹੈ ਜੀ।